ਸਤਿ ਸ਼੍ਰੀ ਅਕਾਲ ਜੀ। ਸਾਧ ਸੰਗਤ ਜੀ, ਜਿਵੇਂ ਕਿ ਆਪਾਂ ਨੂੰ ਪਤਾ ਹੀ ਹੈ ਕਿ ਗੁਰੂ ਕੇ ਲੰਗਰਾਂ ਵਿੱਚ ਬੜੀਆਂ ਘਟਨਾਵਾਂ ਵਾਪਰੀਆਂ ਰਹੀਆਂ ਤੇ ਬੜੇ ਚਮਤਕਾਰ ਵੀ ਹੁੰਦੇ ਰਹੇ ਨੇ। ਅੱਜ ਆਪਾਂ ਇਸ ਵੀਡੀਓ ਵਿੱਚ ਸਰਵਣ ਕਰਾਂਗੇ ਗੁਰੂ ਹਰਰਾਏ ਸਾਹਿਬ ਜੀ ਦਾ ਇਤਿਹਾਸ। ਭਾਈ ਫੇਰੂ ਜੀ, ਜੋ ਕਿ ਲਾਹੌਰ ਜ਼ਿਲ੍ਹੇ ਦੇ ਇੱਕ ਪਿੰਡ ਦੇ ਵਸਨੀਕ ਸੀ। ਭਾਈ ਫੇਰੂ ਜੀ ਛੋਟੀ ਉਮਰ ਵਿੱਚ ਹੀ ਫੇਰੀ ਪਾ ਕੇ ਸਮਾਨ ਵੇਚਦੇ ਹੁੰਦੇ ਸੀ। ਉਸ ਵੇਲੇ ਸੱਚੇ ਪਾਤਸ਼ਾਹ ਗੁਰੂ ਹਰਰਾਏ ਸਾਹਿਬ ਜੀ ਕੀਰਤਪੁਰ ਸਾਹਿਬ ਵਿੱਚ ਵਿਰਾਜਮਾਨ ਸੀ। ਉਹਨਾਂ ਦੀ ਸੋਭਾ ਭਾਈ ਫੇਰੂ ਜੀ ਨੇ ਸੁਣੀ। ਫਿਰ ਭਾਈ ਫੇਰੂ ਜੀ ਨੇ ਮਨ ਬਣਾਇਆ ਕਿ ਇਹ ਫੇਰੀ ਦਾ ਕਿੱਤਾ ਕਿਉਂ ਨਾ ਕੀਰਤਪੁਰ ਸਾਹਿਬ ਕੀਤਾ ਜਾਵੇ। ਕੀਰਤਪੁਰ ਸਾਹਿਬ ਬਹੁਤ ਸੰਗਤਾਂ ਰਹਿੰਦੀਆਂ ਸੀ, ਇਸ ਕਰਕੇ ਭਾਈ ਫੇਰੂ ਜੀ ਦੇ ਮਨ ਵਿੱਚ ਵਿਚਾਰ ਆਇਆ ਕਿ ਕਿਉਂ ਨਾ ਉੱਥੇ ਫੇਰੀ ਕਰਿਆ ਜਾਵੇ, ਉੱਥੇ ਤਾਂ ਮੇਰੀ ਆਮਦਨ ਵੀ ਕਾਫੀ ਵੱਧ ਜਾਵੇਗੀ। ਉਸਨੇ ਸੋਚਿਆ ਕਿ ਹੁਣ ਜਦੋਂ ਚੀਜ਼ ਵੇਚਣੀ ਹੀ ਹੈ, ਜਿੱਥੇ ਜ਼ਿਆਦਾ ਇਕੱਠ ਹੋਵੇਗਾ ਉੱਥੇ ਤਾਂ ਆਪਣੇ ਆਪ ਹੀ ਚੀਜ਼ ਵੱਧ ਵਿਕ ਜਾਵੇਗੀ। ਮਨ ਵਿੱਚ ਇਹ ਭਾਵਨਾ ਬਣਾ ਕੇ ਭਾਈ ਫੇਰੂ ਜੀ ਸਾਹਿਬ ਸ੍ਰੀ ਗੁਰੂ ਹਰਰਾਏ ਸਾਹਿਬ ਜੀ ਦੇ ਵੱਲ ਜਾਣ ਲਈ ਤਿਆਰ ਹੋ ਗਏ। ਉਸਦੇ ਮਨ ਵਿੱਚ ਗੁਰੂ ਜੀ ਦੇ ਦਰਸ਼ਨਾਂ ਦੀ ਬੜੀ ਖਿੱਚ ਸੀ ਕਿ ਨਾਲੇ ਤਾਂ ਮੈਂ ਫੇਰੀ ਪਾਵਾਂਗਾ ਤੇ ਨਾਲੇ ਗੁਰੂ ਜੀ ਦੇ ਦਰਸ਼ਨ ਵੀ ਕਰ ਲਿਆ ਕਰਾਂਗਾ। ਐਵੇਂ ਤਾਂ ਦੋ ਕੰਮ ਹੋਣਗੇ, ਕਿਰਤ ਵੀ ਤੇ ਕੀਰਤੀ ਵੀ। ਸਾਧ ਸੰਗਤ ਜੀ, ਅਜਿਹਾ ਵੀ ਕੋਈ ਵਿਰਲਾ ਹੀ ਸੋਚਦਾ ਹੈ। ਅੱਜ ਕਲਯੁਗ ਦੇ ਜ਼ਮਾਨੇ ਵਿੱਚ ਕੋਈ ਵਿਰਲਾ ਹੀ ਸਿੱਖ ਹੈ ਜੋ ਸਵੇਰੇ ਉੱਠਣ ਤੋਂ ਬਾਅਦ ਸਭ ਤੋਂ ਪਹਿਲਾਂ ਗੁਰਦੁਆਰਾ ਸਾਹਿਬ ਜਾਂਦਾ ਹੈ। ਸਾਖੀਆਂ ਨੂੰ ਆਪਾਂ ਰੋਜ਼ ਸੁਣਦੇ ਹਾਂ, ਪੜ੍ਹਦੇ ਹਾਂ ਤੇ ਐਵੇਂ ਸੁਣ ਕੇ ਛੱਡ ਦੇਣਾ ਠੀਕ ਨਹੀਂ ਹੈ। ਸਾਨੂੰ ਵੀ ਇਸ ਤੋਂ ਕੁਝ ਨਾ ਕੁਝ ਜ਼ਰੂਰ ਸਿੱਖਣਾ ਚਾਹੀਦਾ ਹੈ ਤਾਂ ਕਿ ਸਾਡਾ ਵੀ ਜੀਵਨ ਸਫਲਾ ਹੋ ਜਾਵੇ। ਭਾਈ ਫੇਰੂ ਜੀ ਨੇ ਆਪਣਾ ਸਾਰਾ ਸਾਜੋ ਸਮਾਨ ਚੱਕਿਆ ਤੇ ਕੀਰਤਪੁਰ ਸਾਹਿਬ ਦੀ ਧਰਤੀ ਤੇ ਪਹੁੰਚ ਗਏ। ਪਹਿਲਾਂ ਤਾਂ ਉਹਨਾਂ ਨੇ ਇੱਕ ਛੋਟਾ ਜਿਹਾ ਮਕਾਨ ਕਿਰਾਏ ਤੇ ਲੈ ਲਿਆ। ਉਹ ਰੋਜ਼ ਫੇਰੀ ਲਾਇਆ ਕਰਦੇ ਸੀ। ਫਿਰ ਉੱਥੇ ਉਹਨਾਂ ਨੂੰ ਚੰਗੀ ਆਮਦਨ ਹੋਣ ਲੱਗ ਪਈ। ਭਾਈ ਫੇਰੂ ਜੀ ਨੂੰ ਬਹੁਤ ਵਧੀਆ ਆਮਦਨ ਹੋਣ ਲੱਗ ਪਈ। ਇੱਥੇ ਹੀ ਭਾਈ ਭਗਤੂ ਜੀ, ਜੋ ਗੁਰੂ ਜੀ ਦੇ ਬਹੁਤ ਪਿਆਰੇ ਸਿੱਖ ਸੀ, ਉਹਨਾਂ ਦੀ ਡਿਊਟੀ ਲੱਗੀ ਸੀ। ਉਹ ਗੁਰੂ ਘਰ ਦੇ ਸਾਰੇ ਕੰਮਕਾਜ ਆਪ ਦੇਖਦੇ ਸੀ। ਉਹਨਾਂ ਦਿਨਾਂ ਵਿੱਚ ਕਣਕ ਦੀ ਵਾਢੀ ਚੱਲ ਰਹੀ ਸੀ। ਉਸ ਸਮੇਂ ਭਾਈ ਭਗਤੂ ਜੀ ਆਪਣੇ ਨਾਲ ਕੁਝ ਮਜ਼ਦੂਰਾਂ ਨੂੰ ਲੈ ਗਏ ਤੇ ਕਣਕ ਦੀ ਵਾਢੀ ਕਰਵਾ ਰਹੇ ਸੀ। ਇੱਕ ਦਿਨ ਜਦੋਂ ਭਾਈ ਭਗਤੂ ਜੀ ਪ੍ਰਸ਼ਾਦੇ ਲੈ ਕੇ ਆਏ ਤਾਂ ਸਾਰੇ ਕਾਮੇ ਕਹਿਣ ਲੱਗੇ, ਭਾਈ ਸਾਹਿਬ, ਸਾਡੀ ਮਿਹਨਤ ਦਾ ਥੋੜ੍ਹਾ ਜਿਹਾ ਖਿਆਲ ਤਾਂ ਰੱਖੋ ਜੀ।
ਅਸੀਂ ਬਹੁਤ ਮਿਹਨਤ ਕਰਦੇ ਹਾਂ, ਤੁਸੀਂ ਸਾਨੂੰ ਪ੍ਰਸ਼ਾਦੇ ਦੇ ਨਾਲ ਘਿਓ ਤਾਂ ਲਿਆ ਦਿਆ ਕਰੋ ਜੀ, ਇਹ ਕੰਮ ਬੜੇ ਜ਼ੋਰ ਦਾ ਏ। ਉਸ ਸਮੇਂ ਭਾਈ ਫੇਰੂ ਜੀ ਕੁਦਰਤੀ ਹੀ ਫੇਰੀ ਲਾਉਣ ਜਾ ਰਹੇ ਸੀ। ਕਾਮਿਆਂ ਦੇ ਇਸ ਵਚਨ ਨੂੰ ਭਾਈ ਫੇਰੂ ਜੀ ਨੇ ਸੁਣ ਲਿਆ। ਭਾਈ ਫੇਰੂ ਜੀ ਉਸ ਸਮੇਂ ਆਪਣਾ ਸਮਾਨ ਉੱਥੇ ਰੱਖ ਕੇ ਉਹਨਾਂ ਕਾਮਿਆਂ ਕੋਲ ਚਲੇ ਗਏ ਤੇ ਸਾਰਿਆਂ ਨੂੰ ਆਪਣੇ ਬਰਤਨ ਦੇ ਵਿੱਚੋਂ ਘਿਓ ਵਰਤਾਉਣ ਲੱਗ ਪਏ। ਸਾਰੇ ਕਾਮੇ ਬੜੇ ਖੁਸ਼ ਹੋਏ ਤੇ ਭਾਈ ਭਗਤੂ ਜੀ ਨੇ ਕਿਹਾ, ਸੇਠਾ, ਜਿੰਨੇ ਤੇਰੇ ਘਿਓ ਦੇ ਪੈਸੇ ਬਣੇ ਨੇ ਤੂੰ ਗੁਰੂ ਜੀ ਦੇ ਲੰਗਰਾਂ ਵਿੱਚੋਂ ਲੈ ਲਈਂ। ਫਿਰ ਭਾਈ ਫੇਰੂ ਜੀ ਆਪਣੇ ਘਰ ਚਲੇ ਗਏ, ਕਿਉਂਕਿ ਉਹਨਾਂ ਦਾ ਕੰਮ ਸੀ ਜੋ ਫੇਰੀ ਲਾਉਣ ਦਾ ਤੇ ਆਪਣਾ ਸਮਾਨ ਵੇਚਣ ਦਾ ਤੇ ਕਿਰਤ ਕਰਨ ਦਾ, ਉਹ ਹੋ ਚੁੱਕਾ ਸੀ। ਫਿਰ ਦੂਜੇ ਦਿਨ ਫੇਰ ਜਦੋਂ ਭਾਈ ਫੇਰੂ ਜੀ ਨੇ ਫੇਰੀ ਲਾਉਣ ਜਾਣਾ ਸੀ ਤਾਂ ਉਸ ਸਮੇਂ ਉਹਨਾਂ ਨੇ ਦੇਖਿਆ ਕਿ ਜੋ ਘਿਓ ਵਾਲਾ ਕੁੱਪਾ ਹੈ, ਜਿਸ ਵਿੱਚ ਦੇਸੀ ਘਿਓ ਸੀ, ਉਹ ਘਿਓ ਉਹਨਾਂ ਨੇ ਇੱਕ ਦਿਨ ਪਹਿਲਾਂ ਕਾਮਿਆਂ ਨੂੰ ਵਰਤਾ ਦਿੱਤਾ ਸੀ। ਪਰ ਜਦੋਂ ਉਹਨਾਂ ਨੇ ਉਸ ਨੂੰ ਖੋਲ੍ਹ ਕੇ ਦੇਖਿਆ ਤਾਂ ਓਨਾ ਹੀ ਘਿਓ ਉਸ ਵਿੱਚ ਮੌਜੂਦ ਸੀ, ਘਿਓ ਬਿਲਕੁਲ ਵੀ ਘੱਟ ਨਹੀਂ ਸੀ ਹੋਇਆ। ਭਾਈ ਫੇਰੂ ਜੀ ਨੇ ਬੜੇ ਧਿਆਨ ਨਾਲ ਦੇਖਿਆ। ਉਹ ਸੋਚਣ ਲੱਗੇ, ਇਹ ਤਾਂ ਕਮਾਲ ਹੀ ਹੋ ਗਈ, ਇਹ ਤਾਂ ਚਮਤਕਾਰ ਹੀ ਹੋ ਗਿਆ, ਘਿਓ ਤਾਂ ਬੂੰਦ ਭਰ ਵੀ ਘਟਿਆ ਨਹੀਂ। ਉਹਨਾਂ ਨੂੰ ਸਮਝਣ ਵਿੱਚ ਬਿਲਕੁਲ ਵੀ ਦੇਰ ਨਾ ਲੱਗੀ। ਕਹਿਣ ਲੱਗੇ, ਇਹ ਤਾਂ ਗੁਰੂ ਸਾਹਿਬ ਜੀ ਦੀ ਕਿਰਪਾ ਨਾਲ ਚਮਤਕਾਰ ਹੋਇਆ ਹੈ। ਫਿਰ ਭਾਈ ਫੇਰੂ ਜੀ ਉਸ ਸਮੇਂ ਭਾਈ ਭਗਤੂ ਜੀ ਦੇ ਪਾਸ ਗਏ। ਜਾ ਕੇ ਕਹਿਣ ਲੱਗੇ ਕਿ ਮੈਨੂੰ ਗੁਰੂ ਮਹਾਰਾਜ ਜੀ ਦੇ ਦਰਸ਼ਨ ਕਰਵਾ ਦਿਓ ਜੀ, ਤਾਂ ਕਿ ਮੇਰੇ ਤੇ ਵੀ ਕਿਰਪਾ ਹੋਵੇ। ਉਹਨਾਂ ਨੇ ਸਾਰੀ ਗੱਲ ਭਾਈ ਭਗਤੂ ਜੀ ਨੂੰ ਦੱਸੀ। ਭਾਈ ਫੇਰੂ ਜੀ ਕਹਿਣ ਲੱਗੇ ਕਿ ਅੱਜ ਤੋਂ ਮੈਂ ਫੇਰੀ ਲਾਉਣੀ ਬੰਦ ਕਰ ਦਿੱਤੀ ਆ, ਮੈਂ ਤਾਂ ਹੁਣ ਗੁਰੂ ਦਾ ਹੋ ਕੇ ਰਹਿ ਗਿਆ ਹਾਂ। ਮੈਂ ਆਪਣੀ ਅੱਗੇ ਦੀ ਜ਼ਿੰਦਗੀ ਗੁਰੂ ਜੀ ਦੀ ਸੇਵਾ ਵਿੱਚ ਹੀ ਬਤੀਤ ਕਰਾਂਗਾ ਜੀ। ਭਾਈ ਭਗਤੂ ਜੀ ਉਸ ਸਮੇਂ ਉਹਨਾਂ ਨੂੰ ਗੁਰੂ ਮਹਾਰਾਜ ਜੀ ਕੋਲ ਲੈ ਗਏ। ਭਾਈ ਭਗਤੂ ਜੀ ਨੇ ਗੁਰੂ ਸਾਹਿਬ ਜੀ ਨੂੰ ਦੱਸਿਆ ਕਿ ਭਾਈ ਫੇਰੂ ਜੀ ਆਪਣੀ ਰਹਿੰਦੀ ਜ਼ਿੰਦਗੀ ਆਪ ਜੀ ਦੇ ਚਰਨਾਂ ਵਿੱਚ ਬਤੀਤ ਕਰਨਾ ਚਾਹੁੰਦੇ ਨੇ। ਇਹ ਇਹਨਾਂ ਦੀ ਇੱਛਾ ਹੈ, ਇਹਨਾਂ ਦੀ ਕਾਮਨਾ ਹੈ। ਗੁਰੂ ਹਰਰਾਏ ਜੀ ਕਹਿੰਦੇ ਨੇ ਕਿ ਅਸਲ ਵਿੱਚ ਜੋ ਲੋਕ ਹੁੰਦੇ ਨੇ ਉਹ ਆਪਣੀ ਸਾਰੀ ਸ਼ਕਤੀ ਉਸ ਨੂੰ ਲੁਕਾਉਣ ਵਿੱਚ ਹੀ ਲਗਾ ਦਿੰਦੇ ਨੇ। ਉਹ ਦਿਖਾਵਾ ਉਸ ਦਾ ਕਰਦੇ ਨੇ ਜੋ ਉਹ ਹੁੰਦੇ ਹੀ ਨਹੀਂ। ਮਹਾਰਾਜ ਵਾਰ-ਵਾਰ ਕਹਿੰਦੇ ਨੇ ਕਿ ਅਜਿਹੇ ਵਿਅਕਤੀ ਮੇਰੇ ਸਿੱਖ ਨਹੀਂ ਹੋ ਸਕਦੇ। ਤੁਸੀਂ ਜਿਹੋ ਜਿਹੇ ਹੋ ਉਸੇ ਤਰ੍ਹਾਂ ਹੀ ਰਹੋ, ਝੂਠਾ ਦਿਖਾਵਾ ਨਾ ਕਰੋ।
ਪਹਿਲਾਂ ਭਾਈ ਫੇਰੂ ਜੀ ਦਾ ਨਾਂ ਭਾਈ ਸੰਗਤ ਜੀ ਹੁੰਦਾ ਸੀ। ਜਿਵੇਂ ਹੀ ਗੁਰੂ ਜੀ ਦੀ ਸੇਵਾ ਕਰਦਿਆਂ ਉਹਨਾਂ ਨੂੰ ਦਾਤ ਮਿਲੀ ਤਾਂ ਉਹਨਾਂ ਦਾ ਨਾਂ ਗੁਰੂ ਸਾਹਿਬ ਜੀ ਨੇ ਭਾਈ ਫੇਰੂ ਜੀ ਰੱਖ ਦਿੱਤਾ। ਫਿਰ ਉਹਨਾਂ ਨੂੰ ਲੰਗਰ ਦੀ ਸੇਵਾ ਤੇ ਲਗਾਇਆ ਗਿਆ। ਉਹਨਾਂ ਦਾ ਮੁੱਖ ਕੰਮ ਸੀ ਕਿ ਖਿਆਲ ਰੱਖਣਾ ਕਿ ਕੋਈ ਲੰਗਰ ਤੋਂ ਵਾਂਝਾ ਨਾ ਰਹਿ ਜਾਵੇ। ਭਾਈ ਫੇਰੂ ਜੀ ਨੂੰ ਕਿਹਾ ਗਿਆ ਕਿ ਅੱਜ ਤੋਂ ਤੁਹਾਡੀ ਡਿਊਟੀ ਲੰਗਰਾਂ ਵਿੱਚ ਹੋਵੇਗੀ। ਕਿਸੇ ਵੀ ਜਾਤ ਦਾ ਕੋਈ ਵੀ ਬੰਦਾ ਆਵੇ, ਇੱਥੋਂ ਭੁੱਖਾ ਨਾ ਜਾਵੇ। ਤੁਸੀਂ ਹਰੇਕ ਨੂੰ ਭੋਜਨ ਛਕਾਉਣਾ ਹੈ, ਕਿਸੇ ਨਾਲ ਕੋਈ ਵੀ ਵਿਤਕਰਾ ਨਹੀਂ ਰੱਖਣਾ। ਭਾਈ ਫੇਰੂ ਜੀ ਦਿਨ ਰਾਤ ਸੇਵਾ ਕਰਦੇ। ਜਦੋਂ ਸਾਡੀ ਮੱਤ ਪਰਮਾਤਮਾ ਨਾਲ ਮਿਲ ਜਾਂਦੀ ਹੈ, ਫਿਰ ਦਿਨ ਰਾਤ ਨਹੀਂ ਦੇਖਿਆ ਜਾਂਦਾ। ਇੱਕ ਵਾਰ ਅਜਿਹੀ ਘਟਨਾ ਵਾਪਰੀ, ਕੁਝ ਸਿੱਖ ਕੁਵੇਲੇ ਆਏ। ਉਸ ਸਮੇਂ ਕੁਝ ਕੁ ਮਿੱਠੇ ਪ੍ਰਸ਼ਾਦੇ ਪਏ ਸੀ। ਸਾਧ ਸੰਗਤ ਜੀ, ਜੋ ਪ੍ਰਸ਼ਾਦੇ ਬੇਹੇ ਹੁੰਦੇ ਨੇ, ਗੁਰੂ ਘਰਾਂ ਵਿੱਚ ਉਹਨਾਂ ਨੂੰ ਮਿੱਠੇ ਪ੍ਰਸ਼ਾਦੇ ਕਿਹਾ ਜਾਂਦਾ ਹੈ। ਕੁਝ ਬੇਹੇ ਪ੍ਰਸ਼ਾਦੇ ਪਏ ਸੀ ਤੇ ਕੁਝ ਤਾਜ਼ੇ ਪ੍ਰਸ਼ਾਦੇ ਤਿਆਰ ਹੋ ਰਹੇ ਸੀ। ਭਾਈ ਫੇਰੂ ਜੀ ਨੇ ਕੁਝ ਕੁ ਸੰਗਤ ਨੂੰ ਤਾਂ ਮਿੱਠੇ ਪ੍ਰਸ਼ਾਦੇ ਵਰਤਾ ਦਿੱਤੇ ਤੇ ਕੁਝ ਨੂੰ ਤਾਜ਼ੇ। ਇੱਕ ਸਿੱਖ ਕਹਿਣ ਲੱਗਾ ਕਿ ਫੇਰੂ, ਤੂੰ ਤਾਂ ਲੰਗਰ ਹੀ ਕਾਣਾ ਕਰ ਦਿੱਤਾ ਹੈ। ਫਿਰ ਭਾਈ ਫੇਰੂ ਜੀ ਕਹਿਣ ਲੱਗੇ ਕਿ ਮੇਰੇ ਤੋਂ ਭੁੱਲ ਹੋ ਗਈ, ਮੈਂ ਅੱਗੇ ਤੋਂ ਅਜਿਹਾ ਨਹੀਂ ਕਰਾਂਗਾ। ਚਾਹੇ ਮੇਰੀ ਅੱਖ ਕਾਣੀ ਹੋ ਜਾਵੇ, ਮੈਂ ਲੰਗਰ ਕਾਣਾ ਹੋਣ ਨਹੀਂ ਦੇਣਾ। ਕਿਹਾ ਜਾਂਦਾ ਹੈ ਕਿ ਜੋ ਪਰਮਾਤਮਾ ਨੂੰ ਧਿਆਉਂਦੇ ਨੇ, ਉਹਨਾਂ ਦੇ ਬੋਲ ਹਮੇਸ਼ਾ ਸੱਚੇ ਹੁੰਦੇ ਨੇ ਤੇ ਭਾਈ ਫੇਰੂ ਜੀ ਦੀ ਸੱਚੀ ਵਿੱਚ ਇੱਕ ਅੱਖ ਕਾਣੀ ਹੋ ਗਈ ਸੀ। ਜਦੋਂ ਗੁਰੂ ਹਰਰਾਏ ਜੀ ਨੂੰ ਇਸ ਬਾਰੇ ਪਤਾ ਲੱਗਾ ਕਿ ਭਾਈ ਫੇਰੂ ਜੀ ਦੀ ਇੱਕ ਅੱਖ ਕਾਣੀ ਹੋ ਗਈ ਹੈ, ਤਾਂ ਗੁਰੂ ਸਾਹਿਬ ਜੀ ਨੇ ਉਹਨਾਂ ਨੂੰ ਇੱਕ ਪੋਥੀ ਤੇ ਇੱਕ ਬਹੁਤ ਹੀ ਸੁੰਦਰ ਚੋਲਾ ਭੇਟ ਕੀਤਾ। ਗੁਰੂ ਜੀ ਕਹਿਣ ਲੱਗੇ, ਭਾਈ ਸਾਹਿਬ ਜੀ, ਅਸੀਂ ਤੁਹਾਡੀ ਸੇਵਾ ਤੋਂ ਬਹੁਤ ਪ੍ਰਸੰਨ ਹੋ ਗਏ ਹਾਂ। ਗੁਰੂ ਜੀ ਕਹਿਣ ਲੱਗੇ ਕਿ ਤੂੰ ਨਿੱਕੇ ਦੇਸ਼ ਚਲਾ ਜਾ, ਤੈਨੂੰ ਕਿਸੇ ਚੀਜ਼ ਦੀ ਕੋਈ ਵੀ ਤੋਟ ਨਹੀਂ ਆਵੇਗੀ, ਨਾ ਹੀ ਕੋਈ ਤੰਗ ਪਰੇਸ਼ਾਨੀ ਹੋਵੇਗੀ। ਤੂੰ ਜਾ ਕੇ ਸਿੱਖੀ ਦਾ ਪ੍ਰਚਾਰ ਕਰ। ਉਸ ਤੋਂ ਬਾਅਦ ਭਾਈ ਫੇਰੂ ਜੀ ਨਾਮਦਾਨ ਅਤੇ ਸਿੱਖੀ ਦਾ ਪ੍ਰਚਾਰ ਕਰਨ ਲੱਗ ਪਏ। ਉਹ ਅਤੁੱਟ ਲੰਗਰ ਲਵਾਉਂਦੇ, ਉਹਨਾਂ ਨੂੰ ਕਿਸੇ ਚੀਜ਼ ਦੀ ਕੋਈ ਕਮੀ ਨਾ ਆਉਂਦੀ। ਜਿੰਨਾ ਉਹ ਲੰਗਰ ਵਰਤਾਉਂਦੇ, ਉਸ ਤੋਂ ਜ਼ਿਆਦਾ ਉਹਨਾਂ ਨੂੰ ਮਿਲਦਾ। ਸਾਧ ਸੰਗਤ ਜੀ, ਕਦੇ ਵੀ ਗੁਰੂ ਕੇ ਲੰਗਰਾਂ ਵਿੱਚ ਤੋਟ ਨਹੀਂ ਆਉਂਦੀ। ਇਸ ਤਰ੍ਹਾਂ ਭਾਈ ਫੇਰੂ ਜੀ ਨੇ ਵੀ ਅਤੁੱਟ ਲੰਗਰ ਵਰਤਾਏ, ਉਹਨਾਂ ਨੂੰ ਕਿਸੇ ਗੱਲ ਦੀ ਕੋਈ ਕਮੀ ਨਾ ਆਈ।
ਉਹਨਾਂ ਨੇ ਫਿਰ ਮੀਏ ਕੀ ਮੌੜ ਦੀ ਜੂਹ ਵਿੱਚ ਜਾ ਕੇ ਡੇਰਾ ਲਾ ਲਿਆ। ਸਿੱਖੀ ਦਾ ਪ੍ਰਚਾਰ ਕਰਨ ਲੱਗ ਪਏ। ਭਾਈ ਫੇਰੂ ਜੀ ਦੀ ਭਾਵਨਾ ਬਹੁਤ ਚੰਗੀ ਸੀ। ਗੁਰੂ ਸਾਹਿਬ ਜੀ, ਸਾਡੀ ਬੋਲੀ ਹੀ ਅਜਿਹੀ ਹੈ, ਵੇਹ ਪ੍ਰਸਾਦੇ ਨੂੰ ਮਿੱਠਾ ਪ੍ਰਸ਼ਾਦਾ ਕਹਿੰਦੇ ਨੇ ਤੇ ਗੁਰਸਿੱਖ ਦੁੱਧ ਨੂੰ ਸਮੁੰਦਰ ਕਹਿ ਦਿੰਦੇ ਨੇ। ਜੇ ਕਦਰੇ ਪ੍ਰਸ਼ਾਦਾ ਘਟ ਜਾਵੇ ਤਾਂ ਕਹਿੰਦੇ ਨੇ ਕਿ ਪ੍ਰਸ਼ਾਦਾ ਵੱਧ ਗਿਆ। ਮਹਾਰਾਜ ਹਰ ਰਾਏ ਜੀ ਦੀ ਜ਼ਿੰਦਗੀ ਤੋਂ ਸਾਨੂੰ ਇਹ ਸਿੱਖਣ ਨੂੰ ਮਿਲਦਾ ਹੈ ਕਿ ਸਾਨੂੰ ਨਾਮ ਜਪਣਾ ਚਾਹੀਦਾ, ਕਿਰਤ ਕਰਨੀ ਚਾਹੀਦੀ ਹੈ, ਗੁਰਬਾਣੀ ਦਾ ਆਦਰ ਕਰਨਾ ਚਾਹੀਦਾ ਹੈ, ਇਸ ਨੂੰ ਮੰਦਾ ਨਹੀਂ ਬੋਲਣਾ ਚਾਹੀਦਾ। ਜੇ ਕੋਈ ਸ਼ਰਨ ਚ ਆਉਂਦਾ ਤਾਂ ਉਸ ਦੀ ਮਦਦ ਜ਼ਰੂਰ ਕਰੋ ਜੀ। ਜੋ ਬੰਦੇ ਆਪਣੀ ਝੂਠੀ ਸੋਭਾ ਕਰਦੇ ਨੇ, ਉਹਨਾਂ ਤੋਂ ਹਮੇਸ਼ਾ ਬਚ ਕੇ ਰਹਿਣਾ ਚਾਹੀਦਾ ਹੈ। ਦਸਵੰਧ ਦੀ ਵਰਤੋਂ ਹਮੇਸ਼ਾ ਯੋਗ ਥਾਂ ਤੇ ਕਰੋ ਜੀ। ਤੇ ਸਾਨੂੰ ਵਾਤਾਵਰਣ ਦੀ ਸੰਭਾਲ ਕਰਨ ਦੀ ਸਿੱਖਿਆ ਵੀ ਮਿਲਦੀ ਹੈ। ਜਿਵੇਂ ਸਾਹਿਬ ਸ੍ਰੀ ਗੁਰੂ ਹਰਰਾਏ ਜੀ ਦੇ ਪਿਆਰੇ ਭਗਤ ਭਾਈ ਭਗਤੂ ਜੀ ਤੇ ਭਾਈ ਫੇਰੂ ਜੀ ਨੇ ਗੁਰੂ ਜੀ ਦੀ ਸ਼ਰਨ ਵਿੱਚ ਜਾ ਕੇ ਆਪਣਾ ਜੀਵਨ ਸਫਲਾ ਕੀਤਾ, ਤਾਂ ਸਾਨੂੰ ਵੀ ਭਾਈ ਫੇਰੂ ਜੀ ਤੋਂ ਕੁਝ ਸਿੱਖਣ ਦੀ ਲੋੜ ਹੈ। ਉਮੀਦ ਕਰਦੇ ਹਾਂ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਵੇਗੀ। ਚੰਗੀ ਲੱਗੀ ਹੈ ਤੇ ਲਾਈਕ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ। ਧੰਨਵਾਦ।